ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪਣੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੇਕਰ ਤੁਸੀਂ ਆਪਣੇ ਘਰ ਵਿੱਚ ਕੱਪੜੇ ਸੁਕਾਉਣ ਵਾਲੀ ਤਾਰ ਦੇ ਨਾਲ ਇੱਕ ਚੀਜ਼ ਬੰਨ੍ਹ ਦਿੰਦੇ ਹੋ ਤਾਂ ਦੁਸ਼ਮਨ ਦਾ ਕੀਤਾ ਕਰਵਾਇਆ ਟੋਣਾ ਟੋਟਕਾ ਵਾਪਸ ਫਿਰ ਉਸੇ ਤਿਹੇ ਚਲਾ ਜਾਵੇਗਾ ਭਾਵੇਂ ਤੁਹਾਡੇ ਉੱਤੇ ਕੋਈ ਵੀ ਅਸਰ ਨਹੀਂ ਹੋਵੇਗਾ ਸੰਘਾ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ ਸਾਧ ਸੰਗਤ ਜੀ ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦਾ ਕਹਿਣਾ ਹੁੰਦਾ ਜੇ ਸਾਡੇ ਘਰ ਵਿੱਚ ਬਹੁਤ ਜ਼ਿਆਦਾ ਲੜਾਈ ਝਗੜੇ ਕਲੇਸ਼ ਰਹਿੰਦੇ ਨੇ ਸਾਡੇ ਘਰ ਵਿੱਚ ਬਹੁਤ ਜ਼ਿਆਦਾ ਵੈਰ ਫਰੋਦ ਚੱਲਦਾ ਹੈ ਵੈਸੇ ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਹਰ ਇੱਕ ਘਰ ਦੇ ਵਿੱਚ ਲੜਾਈ ਝਗੜੇ ਤਾਂ ਆਮ ਜਈ ਗੱਲ ਬਣ ਚੁੱਕੀ ਹੈ ਪਰ ਕਈ ਵਾਰ ਪਰਿਵਾਰਾਂ ਦੇ ਵਿੱਚ ਇਸ ਤਰ੍ਹਾਂ ਦੇ ਲੜਾਈ ਝਗੜੇ ਵਾਚ ਜਾਂਦੇ ਹਨ ਕਿ ਉਹਨਾਂ ਦੇ ਆਪਸੀ ਪਰਿਵਾਰ ਦੇ ਵਿੱਚ ਬਿਲਕੁਲ ਵੀ ਨਏ ਬੰਦੇ। ਇਸੇ ਤਰ੍ਹਾਂ ਪਰਿਵਾਰ ਦੇ ਵਿੱਚ ਕਈ ਵਾਰ ਕੀ ਹੁੰਦਾ ਹੈ? ਹਸਬੰਡ ਆਪਣੇ ਵਾਈਫ ਨੂੰ ਕੋਈ ਗਲਤ ਗੱਲ ਕਹਿ ਦਿੰਦੇ ਹਨ, ਵਾਈਫ ਆਪਣੇ ਹਸਬੰਡ ਨੂੰ ਤੇ ਕੋਈ ਅਜਾਈ ਗੱਲ ਬੋਲ ਦਿੰਦੇ ਹਨ ਜਿਸ ਨਾਲ ਨਾਰਮਲ ਸਾਡੇ ਘਰ ਦੇ ਵਿੱਚ ਜਿਹੜੇ ਲੜਾਈ ਝਗੜੇ ਹਨ ਉਹ ਚੱਲਦੇ ਹੀ ਰਹਿੰਦੇ ਹਨ। ਛੋਟੇ ਮੋਟੇ ਐਸੇ ਤਰ੍ਹਾਂ ਘਰ ਦੇ ਵਿੱਚ ਬਿਨਾਂ ਗੱਲ ਤੋਂ ਲੜਾਈ ਝਗੜੇ ਹੁੰਦੇ ਰਹਿੰਦੇ ਹਨ ਜਦੋਂ ਕੋਈ ਕਾਰਨ ਵੀ ਨਹੀਂ ਹੁੰਦਾ ਤਾਂ ਕੋਈ ਗੱਲ ਵੀ ਨਹੀਂ ਹੁੰਦੀ ਕੋਈ ਬਾਤ ਨਹੀਂ ਹੁੰਦੀ ਬਿਨਾਂ ਵਜ੍ਹਾ ਤੋਂ ਸਾਡੇ ਘਰ ਵਿੱਚ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਹਨ ਜਦੋਂ ਉਹਨਾਂ ਨੂੰ ਲੜਾਈ ਝਗੜੇ ਦਾ ਕਾਰਨ ਪੁੱਛਿਆ ਜਾਂਦਾ ਹੈ ਤਾਂ ਉਹਨਾਂ ਦਾ ਹਮੇਸ਼ਾ ਇਹੀ ਕਹਿਣਾ ਹੁੰਦਾ ਹੈ ਸਾਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਅਸੀਂ ਆਪਣੇ ਗੁੱਸੇ ਤੇ ਕੰਟਰੋਲ ਨਹੀਂ ਕਰ ਪਾਉਂਦੇ ਜਿਸ ਤਰ੍ਹਾਂ ਸਾਡੇ ਘਰ ਵਿੱਚ ਲੜਾਈ ਝਗੜੇ ਬਣੇ ਰਹਿੰਦੇ ਹਨ ਜਿਨ੍ਹਾਂ ਦੇ ਘਰ ਵਿੱਚ ਲੜਾਈ ਝਗੜੇ ਹੁੰਦੇ ਨੇ ਉਹਨਾਂ ਦੇ ਘਰਾਂ ਵਿੱਚ ਬਰਕਤ ਜਿਹੜੀ ਹੈ ਉਹ ਫਿਰ ਬਿਲਕੁਲ ਵੀ ਨਹੀਂ ਰਹਿੰਦੀ ਉਹ ਡੋਡ ਚਾਂਦੀ ਹੈ ਉਹਨਾਂ ਦੀ ਇਹ ਪ੍ਰੋਬਲਮ ਸਭ ਤੋਂ ਜ਼ਿਆਦਾ ਵੱਡੀ ਹੁੰਦੀ ਹੈ ਕਿ ਸਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ ਸਾਡੇ ਘਰ ਵਿੱਚ ਕਲੇ ਕਲੇਸ਼ ਰਹਿੰਦਾ ਹੈ ਪੈਸਾ ਹੁੰਦਾ ਹੈ ਪਰ ਪੈਸਾ ਰੁਕਦਾ ਨਹੀਂ ਜਿੱਥੇ ਘਰ ਦੇ ਵਿੱਚ ਲੜਾਈ ਕਲੇਸ਼ ਹੋਵੇਗਾ ਉੱਥੇ ਬਿਲਕੁਲ ਵੀ ਬਰਕਤ ਨਹੀਂ ਹੁੰਦੀ ਪੈਸਾ ਨਹੀਂ ਰੁਕਦਾ ਇਸੇ ਤਰ੍ਹਾਂ ਕਈ ਘਰਾਂ ਦੇ ਵਿੱਚ ਜੇਕਰ ਇਸ ਤਰ੍ਹਾਂ ਹੁੰਦਾ ਹੈ ਕਿ ਲੜਾਈ ਦਾ ਕੋਈ ਕਾਰਨ ਵੀ ਨਹੀਂ ਹੁੰਦਾ ਪਰਿਵਾਰ ਦਾ ਕੋਈ ਨਾ ਕੋਈ ਮੈਂਬਰ ਲੜਦਾ ਤੇ ਝਗੜਦਾ ਰਹਿੰਦਾ ਹੈ ਉਹਨਾਂ ਦਾ ਇਹੀ ਕਾਰਨ ਹੁੰਦਾ ਹੈ ਕਿ ਸਾਨੂੰ ਗੁੱਸਾ ਆਉਂਦਾ ਹੈ ਖਿੱਚ ਚੜ ਜਾਂਦੇ ਹੈ ਜਿਸ ਕਰਕੇ ਅਸੀਂ ਫਿਰ ਲੜ ਪੈਂਦੇ ਹਾਂ ਅੱਜ ਦੀ ਵੀਡੀਓ ਉਹਨਾਂ ਲਈ ਬਣੀ ਹੈ ਕਾਰਗਰ ਸਾਬਤ ਹੋਵੇਗੀ ਇਸ ਗੱਲ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਜੇਕਰ ਤੁਹਾਡੇ ਪਰਿਵਾਰ ਵਿੱਚ ਕੋਈ ਮੈਂਬਰ ਬਹੁਤ ਜ਼ਿਆਦਾ ਲੜਾਈ ਝਗੜਾ ਕਰਦਾ ਹੈ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਹੁੰਦਾ ਹੈ ਜਿਸ ਕਰਕੇ ਆਪਣੇ ਪਰਿਵਾਰ ਵਿੱਚ ਬੌਧ ਕਲੇਸ਼ ਵਾਜ ਜਾਂਦਾ ਹੈ ਇਸ ਦਾ ਕਾਰਨ ਤੁਹਾਡੇ ਆਸ-ਪਾਸ ਦੇ ਗੁਆਂਢੀ ਜਾਂ ਫਿਰ ਕਿ세 ਦੁਸ਼ਮਨ ਦਾ ਤੁਹਾਡੇ ਉੱਪਰ ਕੁਝ ਨਾ ਕੁਝ ਕੀਤਾ ਕਰਵਾਇਆ ਹੁੰਦਾ ਹੈ ਜਿਸ ਕਰਕੇ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਕਠਿਨਾਵਾਂ ਹੁੰਦੀਆਂ ਰਹਿੰਦੀਆਂ ਹਨ ਤੇ ਇਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰਨ ਲਈ ਤੁਹਾਡੇ ਲਈ ਅਸੀਂ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ ਇਸੋ ਪਾਣੂ ਅਸੀਂ ਕਰਨਾ ਕਿਵੇਂ ਹੈ ਤੇ ਕਿਹੜੇ ਤਰੀਕੇ ਨਾਲ ਕਰਨਾ ਹੈ ਕਿੰਨੀ ਵਾਰ ਕਰ ਸਕਦੇ ਹਾਂ ਕਿਸ ਤਰ੍ਹਾਂ ਕਰਨਾ ਹੈ ਕਿਹੜੇ ਦਿਨ ਵਾਰ ਕਰਨਾ ਹੈ ਤੇ ਕਿਹੜੇ ਸਮੇਂ ਕਰਨਾ ਹੈ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ ਇਸ ਲਈ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ ਸਾਥ ਸੰਗਤ ਜੀ ਐਸੇ ਹੀ ਤਰ੍ਹਾਂ ਜੇਕਰ ਤੁਹਾਡੇ ਕਿਸੇ ਦੁਸ਼ਮਣ ਜਾਂ ਫਿਰ ਗਵਾਂਢੀ ਨੇ ਕਰਵਾਇਆ ਹੁੰਦਾ ਤਾਂ ਮੰਨ ਲਓ ਤੁਸੀਂ ਆਪਣੇ ਘਰ ਵਿੱਚ 4 ਜਾਂ 5 ਮੈਂਬਰ ਹੋ ਤੁਹਾਡੀ ਆਪਸ ਵਿੱਚ ਬਿਲਕੁਲ ਨਹੀਂ ਬੰਦੀ ਹੈ 4 ਤੋਂ 5 ਮੈਂਬਰ ਜਿਹੜੇ ਹੁੰਦੇ ਹਨ ਘਰ ਵਿੱਚ ਉਹ ਇੱਕ ਦੂਸਰੇ ਦੇ ਦੁਸ਼ਮਣ ਬਣ ਬੈਠਦੇ ਹਨ ਕਦੇ-ਕਦੇ ਤਾਂ ਹਸਬੰਡ ਵਾਈਫ ਦੇ ਬਿਲਕੁਲ ਵੀ ਨਹੀਂ ਬੰਦੀ ਉਹ ਇੱਕ ਦੂਸਰੇ ਨੂੰ ਵੇਖਣਾ ਪਸੰਦ ਨਹੀਂ ਕਰਦੇ ਇਸ ਤਰ੍ਹਾਂ ਜਦੋਂ ਤੁਹਾਡੇ ਘਰ ਵਿੱਚ ਲੜਾਈ ਝਗੜੇ ਹੁੰਦੇ ਹਨ ਉਹਨਾਂ ਦਾ ਕਾਰਨ ਕੀ ਹੁੰਦਾ ਹੈ ਸਭ ਤੋਂ ਪਹਿਲਾਂ ਕਾਰਨ ਸਾਡੇ ਘਰ ਦੀ ਨਕਾਰਾਤਮਕ ਊਰਜਾ ਜੇਕਰ ਸਾਡੇ ਘਰ ਦੇ ਜਿਹੜੇ ਪਰਿਵਾਰਿਕ ਮੈਂਬਰ ਹਨ ਬਿਨਾਂ ਗੱਲ ਤੋਂ ਲੜ ਰਹੇ ਹਨ ਤਾਂ ਕੋਈ ਵੀ ਗੱਲਬਾਤ ਵੱਡੀ ਨਹੀਂ ਹੈ ਬਿਨਾਂ ਗੱਲ ਤੋਂ ਤੁਹਾਡੇ ਘਰ ਵਿੱਚ ਕਲੇਸ਼ ਰਹਿੰਦਾ ਹੈ ਝਗੜੇ ਵੱਧ ਰਹੇ ਹਨ ਤਾਂ ਤੁਸੀਂ ਕੀ ਕਰਦੇ ਹੋ ਕਿ ਇੱਕ ਦੂਸਰੇ ਉਤੇ ਗੁੱਸਾ ਦਿਖਾ ਰਹੇ ਹੁੰਦੇ ਹੋ ਇਸ ਦਾ ਕਾਰਨ ਹੁੰਦਾ ਹੈ ਘਰ ਵਿੱਚ ਕਿਸੇ ਪ੍ਰਕਾਰ ਦੀ ਨਕਾਰਾਤਮਕ ਊਰਜਾ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੋ ਚੁੱਕਾ ਹੈ ਜਿਹੜੀ ਉਹ ਊਰਜਾ ਹੈ ਮਾਣੀ ਸ਼ਕਤੀ ਹੈ ਉਹ ਉਹਦਾ ਕੰਮ ਇਹ ਹੁੰਦਾ ਹੈ ਕਿ ਸਾਡੇ ਘਰ ਵਿੱਚ ਦਿਨੋ-ਦਿਨ ਲੜਾਈ ਝਗੜੇ ਨੂੰ ਵਧਾ ਦੇਣਾ ਜਦੋਂ ਸਾਡੇ ਘਰ ਵਿੱਚ ਦਿਨੋ-ਦਿਨ ਲੜਾਈ ਝਗੜਾ ਵਾਧਾ ਹੈ ਸਾਡੇ ਘਰ ਦੇ ਵਿੱਚ ਬਿਲਕੁਲ ਬਰਕਤ ਨਹੀਂ ਰਹਿੰਦੀ ਤੇ ਸਾਨੂੰ ਇਸ ਦੇ ਨਾਲ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਤੁਹਾਡੇ ਘਰ ਵਿੱਚ ਲੜਾਈ ਇਥੋਂ ਤੱਕ ਵੱਧ ਜਾਂਦੀ ਹੈ ਤੁਹਾਡੇ ਪਰਿਵਾਰਿਕ ਮੈਂਬਰ ਜਿਹੜੇ ਹਨ ਆਪਸ ਦੇ ਵਿੱਚ ਅਲੱਗ ਹੋ ਜਾਂਦੇ ਹਨ ਐਸਾ ਮੁੱਖ ਕਾਰਨ ਤੁਹਾਡੇ ਘਰ ਦੇ ਨਕਾਰਾਤਮਕ ਊਰਜਾ ਉਸ ਨੂੰ ਦੂਰ ਕਰਨਾ ਅਸੀਂ ਕਿਵੇਂ ਕਰ ਸਕਦੇ ਹਾਂ ਪਹਿਲਾਂ ਅਸੀਂ ਤੁਹਾਨੂੰ ਇਸ ਲਈ ਮੁੱਖ ਕਾਰਨ ਦੱਸਾਂਗੇ ਐਂਡ ਤੇ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਵੀ ਦੱਸਾਂਗੇ ਜਿਵੇਂ ਕਾਰਨ ਤੁਸੀਂ ਆਪਣੀਆਂ ਇਹਨਾਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹੋ ਦੂਜਾ ਕਾਰਨ ਇਹ ਹੁੰਦਾ ਹੈ ਕਿ ਸਾਡੇ ਘਰ ਵਿੱਚ ਜਦੋਂ ਕਲੇਸ਼ ਹੁੰਦਾ ਹੈ ਜਿਹੜਾ ਤੁਹਾਡੇ ਪੁਰਾਣੇ ਪੁਰਖ ਹੁੰਦੇ ਹਨ ਉਹ ਤੁਹਾਡੇ ਤੋਂ ਨਾਰਾਜ਼ ਹੋ ਜਾਂਦੇ ਹਨ ਕਿਉਂਕਿ ਕਈ ਵਾਰ ਕੀ ਹੁੰਦਾ ਹੈ ਅਸੀਂ ਤੁਹਾਾਰ ਦੇ ਸਮੇਂ ਕਈ ਵਾਰ ਉਹਨਾਂ ਪੁਰਖਿਆਂ ਦੀ ਰੋਟੀ ਖਵਾਉਂਦੇ ਹਾਂ ਜਿਵੇਂ ਅਸੀਂ ਦੀਵਾਲੀ ਦੇ ਤਿਉਹਾਰ ਤੇ ਉਹਨਾਂ ਦੇ ਨਾਮ ਦਾ ਆਪਣੇ ਘਰ ਵਿੱਚ ਰੋਟੀ ਕਾੜਦੇ ਹਾਂ ਪਰ ਕਈ ਵਾਰ ਅਸੀਂ ਕੀ ਕਰਦੇ ਹਾਂ ਕਿ ਅਜਿਹੀਆਂ ਗਲਤੀਆਂ ਕਰ ਦਿੰਦੇ ਹਾਂ ਜਿਹੜੀਆਂ ਗਲਤੀਆਂ ਕਰਕੇ ਸਾਡੇ ਪਰਿਵਾਰਕ ਜਿਹੜੇ ਹੁੰਦੇ ਹਨ ਨਾਰਾਜ਼ ਹੋ ਜਾਂਦੇ ਹਨ ਜਿਸ ਕਰਕੇ ਸਾਡੇ ਘਰ ਵਿੱਚ ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਹਨ ਤੇ ਆਪਸੀ ਮੈਂਬਰ ਸਾਡੇ ਘਰ ਵਿੱਚ ਉਹਨਾਂ ਦੇ ਫਿਰ ਬਿਲਕੁਲ ਨਹੀਂ ਬੰਦੀ ਇਸੇ ਤਰ੍ਹਾਂ ਜਦੋਂ ਸਾਡੇ ਪਰਿਵਾਰਿਕ ਮੈਂਬਰ ਆਪਸ ਵਿੱਚ ਦੁਸ਼ਮਣ ਬਣ ਜਾਣ ਤਾਂ ਇਸਾ ਕਾਰਨ ਇਹ ਹੁੰਦਾ ਹੈ ਕਿ ਕਈ ਵਾਰ ਸਾਡੇ ਕੁਝ ਲੋਕ ਜਿਹੜੇ ਦੁਸ਼ਮਣ ਹੁੰਦੇ ਹਨ ਸਾਡੇ ਪਰਿਵਾਰਕਾਂ ਨੂੰ ਕੀ ਕਰਦੇ ਹਨ ਬਣ ਲੈਂਦੇ ਹਨ ਆਖਣ ਤੋਂ ਭਾਵ ਕਿ ਕਿਸੇ ਨਾ ਕਿਸੇ ਮਾੜਾ ਪ੍ਰਭਾਵ ਉਹਨਾਂ ਦੇ ਉੱਪਰ ਕਰ ਦਿੰਦੇ ਹਨ ਜਿੰਨਾ ਕਰਕੇ ਸਾਡੇ ਪਰਿਵਾਰਕੇ ਨਾਰਾਜ਼ ਹੋ ਜਾਂਦੇ ਹਨ ਜਿਸ ਕਰਕੇ ਸਾਡੇ ਘਰ ਦਾ ਜਿਹੜਾ ਕਲੇਸ਼ ਹੈ ਦਿਨੋਂ-ਦਿਨ ਵੱਧ ਜਾਂਦਾ ਹੈ ਇਸ ਕਰਕੇ ਸਾਡੇ ਘਰ ਵਿੱਚ ਬਿਲਕੁਲ ਪਰਕਤ ਨਹੀਂ ਰਹਿੰਦੀ ਸਾਡੇ ਪਰਿਵਾਰ ਦੇ ਮੈਂਬਰ ਜਿਹੜੇ ਇੱਕ ਦੂਸਰੇ ਨੂੰ ਬੁਲਾਉਣਾ ਤੱਕ ਪਸੰਦ ਨਹੀਂ ਕਰਦੇ ਲੜਾਈ ਝਗੜੇ ਇਥੋਂ ਤੱਕ ਵੱਧ ਜਾਂਦੇ ਹਨ ਕਿ ਇਸ ਦੇ ਨਾਲ ਨਾਲ ਉਹ ਕੀ ਕਰਦੇ ਹਨ ਇੱਕ ਦੂਸਰੇ ਭੈਣ ਭਰਾ ਦੇ ਦੁੱਖ ਸੁੱਖ ਵਿੱਚ ਸ਼ਾਮਲ ਨਹੀਂ ਹੁੰਦੇ ਇਸ ਤਰ੍ਹਾਂ ਕੀ ਹੁੰਦਾ ਹੈ ਕਿ ਕਈ ਵਾਰ ਸਾਡੇ ਘਰ ਵਿੱਚ ਸਾਧੂ ਸੰਤ ਆ ਜਾਂਦੇ ਹਨ ਉਹ ਸਾਡੇ ਤੋਂ ਆਟਾ ਦਾਲ ਦੀ ਮੰਗ ਕਰਦੇ ਹਨ ਤੇ ਅਸੀਂ ਉਹਨਾਂ ਨੂੰ ਬੜਾ ਮੰਦਾ ਚੰਗਾ ਬੋਲ ਕੇ ਖਾਲੀ ਵਾਪਸ ਮੋੜ ਦਿੰਦੇ ਹਾਂ ਜੋ ਬਿਲਕੁਲ ਗਲਤ ਗੱਲ ਹੈ ਜੇਕਰ ਕਿਸੇ ਨੂੰ ਪਉਨਦਾ ਤੁਸੀਂ ਕਰਨਾ ਹੁੰਦਾ ਉਸ ਨੂੰ ਬਿਲਕੁਲ ਵੀ ਗਲਤ ਨਹੀਂ ਬੋਲਣਾ ਚਾਹੀਦਾ ਕਿਉਂਕਿ ਇਹ ਚੀਜ਼ ਕਰਕੇ ਆਪਣੇ ਆਪ ਤੋਂ ਅਪਸਾਗਣ ਕਰਵਾ ਲੈਂਦੇ ਹਾਂ ਜਦੋਂ ਸਾਧੂ ਸੰਤ ਘਰ ਆਉਂਦੇ ਹਨ ਤੇ ਉਹ ਕਿਸੇ ਨਾ ਕਿਸੇ ਰੂਪ ਵਿੱਚ ਹੀ ਆਉਂਦੇ ਹਨ ਇਸੇ ਤਰ੍ਹਾਂ ਪਰਮਾਤਮਾ ਵੱਲੋਂ ਭੇਜੇ ਗਏ ਜਦੋਂ ਕਿ ਅਸੀਂ ਕੀ ਕਰਦੇ ਹਾਂ ਉਹਨਾਂ ਨੂੰ ਨਕਾਰ ਦਿੰਦੇ ਹਾਂ ਉਹਨਾਂ ਨੂੰ ਅਸੀਂ ਬਿਨਾਂ ਕੁਝ ਦਿੱਤੇ ਘਰੋਂ ਮੋੜ ਦਿੰਦੇ ਹਾਂ ਜਿਸ ਕਰਕੇ ਉਹਨਾਂ ਦੇ ਦਿਲ ਵਿੱਚ ਸਾਡੇ ਪਰਿਵਾਰ ਲਈ ਬਦ ਦੁਆ ਨਿਕਲਦੀ ਹੈ ਜਿਸ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਇਸੇ ਨਾਲ ਕੀ ਹੁੰਦਾ ਹੈ ਕਿ ਸਾਡੇ ਘਰ ਵਿੱਚ თან ਦੌਲਤ ਤੇ ਪੈਸੇ ਦੀ ਕਮੀ ਹੋ ਜਾਂਦੀ ਹੈ ਸਾਥ ਸੰਗਤ ਜੀ ਸਾਡੇ ਘਰ ਵਿੱਚ ਲੜਾਈ ਝਗੜੇ ਵਧਨੇ ਸ਼ੁਰੂ ਹੋ ਜਾਂਦੇ ਹਨ ਨਾਲ ਹੀ ਨਾਲ ਸਾਡੇ ਪਰਿਵਾਰ ਦਾ ਕੋਈ ਮੈਂਬਰ ਬਿਮਾਰ ਰਹਿਣਾ ਸ਼ੁਰੂ ਹੋ ਜਾਂਦਾ ਹੈ ਕਈ ਵਾਰ ਪਰਿਵਾਰਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਵਿੱਚ ਕੋਈ ਬਿਮਾਰੀ ਨਹੀਂ ਫਿਰ ਸਾਡੇ ਘਰ ਵਿੱਚ ਬਿਨਾਂ ਗੱਲਣ ਲੜਾਈ ਝਗੜਾ ਹੁੰਦਾ ਰਹਿੰਦਾ ਹੈ ਕਹਿੰਦੇ ਭਾਵ ਕਿ ਘਰ ਦੇ ਪਰਿਵਾਰ ਮੈਂਬਰਾਂ ਦੀ ਇੱਕ ਦੂਸਰੇ ਨਾਲ ਬੰਧ ਹੀ ਨਹੀਂ ਤੇ ਬਹੁਤ ਜ਼ਿਆਦਾ ਗੁੱਸਾ ਵੱਜ ਜਾਂਦਾ ਹੈ ਕਲੇਸ਼ ਪੈ ਜਾਂਦਾ ਹੈ ਇਸ ਦਾ ਕਾਰਨ ਕੀ ਹੁੰਦਾ ਹੈ ਜਿਨ੍ਹਾਂ ਦੇ ਘਰ ਵਿੱਚ ਕਲੇਸ਼ ਪੈਂਦਾ ਹੈ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਆਪਣੇ ਘਰ ਦੇ ਵਿੱਚ ਪਾੜ ਪੂਜਾ ਕਰਦੇ ਹਾਂ ਪਹਿਲਾਂ ਅਸੀਂ ਲਗਾਤਾਰ ਪਾੜ ਪੂਜਾ ਕਰਦੇ ਹੁੰਦੇ ਹਾਂ ਫਿਰ ਅਸੀਂ ਕਿਸੇ ਪ੍ਰੋਬਲਮ ਦੇ ਬਿਨਾਂ ਹੀ ਕਿਸੇ ਦੀ ਪਰੇਸ਼ਾਨੀ ਦੀ ਵਜ੍ਹਾ ਦੇ ਬਿਨਾਂ ਅਸੀਂ ਉਹ ਪਾੜ ਪੂਜਾ ਨੂੰ ਕੋਜਿਕ ਸਮੇਂ ਦੇ ਲਈ ਕੈਪ ਕਰਨਾ ਸ਼ੁਰੂ ਕਰ ਦਿੰਦੇ ਹਾਂ ਜਿਸ ਕਰਕੇ ਜਿਹੜੇ ਸਾਡੇ ਗੁਰੂ ਪੀਰ ਦੇਵੀ ਦੇਵਤੇ ਹੁੰਦੇ ਨੇ ਸਾਡੇ ਤੋਂ ਨਾਰਾਜ਼ ਹੋ ਜਾਂਦੇ ਨੇ ਐਸਾ ਕਾਰਨ ਹੁੰਦਾ ਹੈ ਕਿ ਜਦੋਂ ਸਾਨੂੰ ਜ਼ਰੂਰਤ ਹੁੰਦੀ ਹੈ ਅਸੀਂ ਪਰਮਾਤਮਾ ਦਾ ਧਿਆਨ ਧਾਰ ਲੈ ਲੈਂਦੇ ਹਾਂ ਤੇ ਜਦੋਂ ਸਾਡੀਆਂ ਅਰਦਾਸਾਂ ਮਨੋ ਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ ਅਸੀਂ ਸੁਖੀ ਹੋ ਜਾਂਦੇ ਹਾਂ ਤੇ ਉਸ ਸਮੇਂ ਕੀ ਕਰਦੇ ਹਾਂ ਪਾਠ ਪੂਜਾ ਕਰਨਾ ਛੱਡ ਦਿੰਦੇ ਹਾਂ ਉਹ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਸ਼ਰਾਬ ਦਿੰਦੇ ਹਨ ਤੇ ਇਸ ਦੇ ਕਾਰਨ ਸਾਡੇ ਘਰ ਵਿੱਚ ਸਭ ਤੋਂ ਪਹਿਲਾਂ ਲੜਾਈ ਕਲੇਸ਼ ਹੁੰਦਾ ਹੈ ਇਸ ਤਰ੍ਹਾਂ ਬਾਕੀ ਗੱਲਾਂ ਤਾਂ ਸਾਡੇ ਘਰ ਵਿੱਚ ਠੀਕ ਹੋ ਜਾਂਦੀਆਂ ਹਨ ਪਰ ਬਾਕੀ ਜੋ ਸਾਡੇ ਘਰ ਵਿੱਚ ਫਜ਼ੂਲ ਲੜਾਈ ਝਗੜਾ ਹੁੰਦਾ ਹੈ ਬਿਲਕੁਲ ਵੀ ਦੂਰ ਨਹੀਂ ਹੁੰਦਾ ਇਸੋ ਬਾਦ ਦੇ ਵਿੱਚ ਹਮੇਸ਼ਾ ਲਈ ਜਿਹੜਾ ਸਾਡੇ ਘਰ ਹੈ ਖੇਰੋ-ਖੇਰੋ ਹੋ ਜਾਂਦਾ ਹੈ ਇਸ ਤਰ੍ਹਾਂ ਝੇਕਰ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਹੁੰਦੇ ਨੇ ਆਪਸੀ ਪਰਿਵਾਰ ਦੇ ਮੈਂਬਰ ਦੁਸ਼ਮਣਾਂ ਦੀ ਤਰ੍ਹਾਂ ਰਹਿੰਦੇ ਨੇ ਇਸੇ ਤਰ੍ਹਾਂ ਸਾਥ ਸੰਗਤ ਦੀ ਜੇਕਰ ਅਸੀਂ ਸਾਡੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਕਲੇਸ਼ ਹੁੰਦੇ ਹਨ ਆਪਸੀ ਪਰਿਵਾਰ ਦੇ ਮੈਂਬਰ ਦੁਸ਼ਮਣਾਂ ਦੀ ਤਰ੍ਹਾਂ ਰਹਿੰਦੇ ਹਨ ਤਾਂ ਘਰ ਵਿੱਚ ਆਸ-ਪਾਸ ਸੇ ਗਵਾਂਢੀ ਜਿਹੜੇ ਹਨ ਉਹਨਾਂ ਦੇ ਕੋਲ ਜਾ ਕੇ ਤੁਹਾਡੇ ਪਰਿਵਾਰ ਦੇ ਮੈਂਬਰ ਤੁਹਾਡੇ ਹੀ ਖਿਲਾਫ ਗੱਲਾਂ ਕਰਦੇ ਹਨ ਇਸ ਦੇ ਨਾਲ ਦੂਜੇ ਦਾ ਮਾੜਾ ਸੋਚਦੇ ਹਨ ਇਸੇ ਤਰ੍ਹਾਂ ਤੁਹਾਡੇ ਘਰ ਵਿੱਚ ਨਕਾਰਾਤਮਕਤਾ ਫੈਲ ਜਾਂਦੀ ਹੈ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ ਇਸ ਦੇ ਨਾਲ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਇਹ ਲੈ ਕੇ ਆਵੇਗਾ ਇਸ ਪਾਉ ਨੂੰ ਕਰਨ ਦੇ ਲਈ ਜਿਵੇਂ ਹੀ ਸਾਡੇ ਘਰ ਵਿੱਚ ਅਸੀਂ ਵੇਖਦੇ ਹਾਂ ਕਪੜੇ ਸੁਕਾਉਣ ਵਾਲੀ ਤਾਰ ਹੁੰਦੀ ਹੈ ਜਿਸ ਨੂੰ ਅਸੀਂ ਪਿਓਰ ਪੰਜਾਬੀ ਦੇ ਵਿੱਚ ਤਾਣਾ ਵੀ ਆਖ ਦਿੰਦੇ ਹਾਂ ਇਸ ਨੂੰ ਪਾਉਣ ਦੇ ਕਾਰਨ ਤੁਸੀਂ ਕੀ ਕਰਨਾ ਹੈ ਕਿ ਇੱਕ ਛੋਟਾ ਜਿਹਾ ਬਲੈਕ ਕਲਰ ਦਾ ਕਪੜਾ ਲੈਣਾ ਹੈ ਜਿਹੜਾ ਬਿਲਕੁਲ ਸਾਫ਼ ਸੁਥਰਾ ਹੋਵੇ ਬਿਲਕੁਲ ਨਵਾਂ ਫਰੈਸ਼ ਹੋਵੇ ਜਿਵੇਂ ਕਿ ਤੁਸੀਂ ਉਸ ਦੇ ਵਿੱਚ ਦੋ ਲੌਂਗ ਪਾ ਲੈਣੇ ਹਨ ਦੋ ਲੌਂਗ ਤੁਸੀਂ ਉਸ ਕਪੜੇ ਵਿੱਚ ਬੰਨ੍ਹ ਦੇਣੇ ਹਨ ਜਿਹੜੇ ਤੁਸੀਂ ਤੁਹਾਡੇ ਘਰ ਵਿੱਚ ਕਪੜੇ ਸੁਕਾਉਣ ਵਾਲੀ ਤਾਰ ਹੋਵੇਗੀ ਔਸਤਾਂ ਦੇ ਬਿਲਕੁਲ ਵਿੱਚ ਘਾਰ ਸੈਂਟਰ ਵਿੱਚ ਉਸ ਕਪੜੇ ਨੂੰ ਤੁਸੀਂ ਬੰਨ੍ਹ ਦੇਣਾ ਹੈ ਕਪੜੇ ਦੇ ਵਿੱਚ ਲੌਂਗ ਪਾ ਕੇ ਇਸ ਕਪੜੇ ਨੂੰ ਤੁਸੀਂ ਬੰਨਣਾ ਹੈ ਇਸੇ ਤਰ੍ਹਾਂ ਜੇਕਰ ਮੀਂਹ ਨੇਰੀ ਆਉਂਦਾ ਹੈ ਤਾਂ ਵੀ ਇਸ ਨੂੰ ਕਿਸੇ ਚੀਜ਼ ਦਾ ਕੋਈ ਫਰਕ ਨਹੀਂ ਪੈਣਾ ਜੇਕਰ ਇਹ ਗਿੱਲਾ ਵੀ ਹੋ ਜਾਂਦਾ ਹੈ ਕੋਈ ਵੀ ਪ੍ਰੋਬਲਮ ਜਾਂ ਚਿੰਤਾ ਨਹੀਂ ਹੈ ਇਸ ਨੂੰ ਤੁਸੀਂ ਬੰਨਣ ਦੇ ਸਮੇਂ ਬਹੁਤ ਸਾਵਧਾਨੀ ਵਰਤਣੀ ਹੈ ਕਿਉਂਕਿ ਇਹ ਕਪੜਾ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਹੈ ਕਪੜੇ ਸੁਕਾਉਣ ਵਾਲੀ ਥਾਂ ਤੇ ਬੰਨਣਾ ਹੈ ਤੁਸੀਂ ਇਹਨਾਂ ਸ਼ਬਦਾਂ ਨੂੰ ਜ਼ਰੂਰ ਬੋਲਣਾ ਹੈ ਉਹ ਸ਼ਬਦ ਕਿਹੜੇ ਹਨ ਇਹਨਾਂ ਸ਼ਬਦਾਂ ਨੂੰ ਤੁਸੀਂ ਨੋਟ ਵੀ ਕਰ ਸਕਦੇ ਹੋ ਤੁਸੀਂ ਇਸ ਤਰੀਕੇ ਨਾਲ ਬੋਲਣਾ ਹੈ ਕਿ ਜਿਹੜੇ ਵੀ ਵਿਅਕਤੀ ਨੇ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਹੋਵੇ ਉਹ ਸਾਰਾ ਮਿੱਟੀ ਦੇ ਵਿੱਚ ਮਿਲ ਜਾਵੇ ਤੇ ਮੈਂ ਕਿਸੇ ਦਾ ਵੀ ਕੁਝ ਵੀ ਬੁਰਾ ਨਹੀਂ ਕਰਨ ਵਾਲਾ ਐਸੇ ਉਲਟ ਛੇਕਰ ਕਿਸੇ ਨੇ ਮੇਰੇ ਤੇ ਕੁਝ ਮਾੜਾ ਕਰਨ ਬਾਰੇ ਸੋਚਿਆ ਹੈ ਉਸੇ ਘਰ ਵਿੱਚ ਹੀ ਚលਿਆ ਜਾਵੇ ਕਿਸ ਨੇ ਮੇਰਾ ਮਾਰਾ ਕੀਤਾ ਉਸ ਦੀਆਂ ਸਾਰੀਆਂ ਬੁਰੀਆਂ ਸ਼ਕਤੀਆਂ ਜਿਹੜੀਆਂ ਤੁਰੰਤ ਹੀ ਮੇਰੇ ਘਰ ਤੋਂ ਖਤਮ ਹੋ ਜਾਣ ਤੁਸੀਂ ਇਸ ਤਰ੍ਹਾਂ ਬੋਲ ਕੇ ਉਸ ਚੀਜ਼ ਨੂੰ ਕੱਪੜੇ ਨੂੰ ਤੁਸੀਂ ਧਾਰ ਤੇ ਬੰਨ ਦੇਣਾ ਹੈ ਫਿਰ ਤੁਸੀਂ ਦੇਖੋਗੇ ਕਿ ਥੋਪ ਦੇ ਨਾਲ ਇਹ ਕਾਲੇ ਕੱਪੜੇ ਦੇ ਵਿੱਚ ਪਾਏ ਹੋਏ ਲੌਂਗ ਜਿਉਂ-ਜਿਉਂ ਸੜਨਗੇ ਤਿਉਂ-ਤਿਉਹੇ ਖਰਾਬ ਹੋਣਗੇ ਉਸੇ ਹੀ ਤਰੀਕੇ ਨਾਲ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਚੱਲਣੀ ਸ਼ੁਰੂ ਹੋ ਜਾਵੇਗੀ ਤੁਹਾਡੇ ਘਰ ਦੇ ਪਰਿਵਾਰਿਕ ਮੈਂਬਰ ਜਿਨ੍ਹਾਂ ਵਿੱਚ ਲੜਾਈ ਝਗੜਾ ਸੇ ਉਹ ਦੂਰ ਹੋ ਜਾਵੇਗਾ ਜੇਕਰ ਤੁਸੀਂ ਇਸ ਤਾਰ ਦੇ ਉੱਪਰੋਂ ਇਸ ਨੂੰ ਖੋਲ੍ਹ ਦਿੰਦੇ ਹੋ ਇਸੇ ਹੀ ਤਰ੍ਹਾਂ ਦੁਪਾਰਾ ਤੁਸੀਂ ਮਹੀਨੇ ਦੇ ਬਾਅਦ ਫਿਰ ਬਣ ਸਕਦੇ ਹੋ ਇਸ ਤਰੀਕੇ ਨਾਲ ਤੁਸੀਂ ਆਪਣੇ ਘਰ ਵਿੱਚ ਸੁੱਖ ਸ਼ਾਂਤੀ ਲੈ ਕੇ ਆ ਸਕਦੇ ਹੋ ਤੇ ਸਾਧ ਸੰਗਤ ਜੀ ਜੇਕਰ ਇਹ ਉਪਾਅ ਵਧੀਆ ਲੱਗਾ ਤਾਂ ਅੱਗੇ ਸ਼ੇਅਰ ਕਰ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ